ਸੰਤਾਂ ਬਾਰੇ ਤੁਹਾਡਾ ਕੀ ਓਪੀਨੀਅਨ ਹੈ?
ਸੰਤ ਕਈ ਬੜੇ ਅੱਛੇ।
ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਗੱਲ ਕਰ ਰਹੇ।
ਨਹੀਂ, I won't like to comment on him. I don't like.
But why do you call him a sant?
ਮੈਂ ਤਾਂ ਸੰਤ ਕਹਿਣਾ ਜੀ, ਮੇਰੇ ਲਈ ਸੰਤ ਨੇ, ਮੈਂ ਸੰਤ ਕਹਿਣਾ।
ਨਹੀਂ, ਉਹ that is something very ਹਾਂਜੀ, ਨਹੀਂ, ਉਹ ਤੁਹਾਡਾ, ਮੇਰਾ ਆਪਣਾ personal opinion.
ਮੇਰਾ ਪਰਸਨਲ ਓਪੀਨੀਅਨ ਹੈ।
I don't like him and I won't like to comment on.
I would. ਮੈਂ ਕਹਿੰਨੀ ਆ ਕਿ ਸਾਰੇ ਕਹਿੰਦੇ ਕਿ ਗੁਰਦੁਆਰੇ ਢਾਏ, ਆਪਣਾ ਅਕਾਲ ਤਖਤ ਢਾਇਆ ਗਿਆ। ਅਗਰ ਭਿੰਡਰਾਂਵਾਲਾ ਨੇ, ਅਗਰ ਉਹ ਗੁਰਦੁਆਰੇ ਸਾਹਿਬ ਨੂੰ ਬਚਾਉਣਾ ਚਾਹੁੰਦੇ ਸੀ, ਨਹੀਂ ਚਾਹੁੰਦੇ ਸੀ ਵੀ ਢਾਇਆ ਜਾਵੇ, ਖੁਦ ਬਾਹਰ ਆ ਜਾਂਦੇ, ਗੁਰਦੁਆਰਾ ਬਚ ਜਾਂਦਾ। ਗੁਰਦੁਆਰੇ ਚੋਂ ਬਾਹਰ ਕਿਉਂ ਨਹੀਂ ਨਿਕਲੇ? ਵਾਈ ਉਹ ਐਕਟੀਵਿਟੀਜ਼ ਗੁਰਦੁਆਰੇ ਅੰਦਰ ਕਿਉਂ ਕਰ ਰਹੇ?
ਨਹੀਂ, ਜਦੋਂ ਘੇਰਾ ਹੀ ਪੈ ਗਿਆ।
ਬਾਕੀ 34 ਗੁਰਦੁਆਰੇ ਪੰਜਾਬ ਦੇ ਵਿੱਚ, ਉੱਥੇ ਤਾਂ ਸੰਤ ਸੀਗੇ, ਬਾਕੀ 34 ਹੋਰ ਗੁਰਦੁਆਰਿਆਂ ਤੇ ਆਰਮੀ ਚੜੀ।
ਉਹ ਨਹੀਂ, ਉਹ ਨਹੀਂ, ਨਹੀਂ, ਇਹ ਨਹੀਂ, ਉਹਦੇ ਜੀ।
ਉੱਥੇ ਤਾਂ ਸੰਤ ਨਹੀਂ ਸੀ।